ਹਿੰਦੁਸਤਾਨ ਦੇ ਵਿੱਚ ਭਾਰਤੀ ਜਨਸੰਘ ਦੇ ਸੰਸਥਾਪਕ ਪਰਮ ਪੂਜਨੀਯ ਪੰਡਿਤ ਦੀਨ ਦਿਆਲ ਉਪਾਧਿਆਏ ਜੀ ਦੀ ਪੁੰਨਿਆ ਜਯੰਤੀ ਦੇ ਉੱਪਰ ਅਸੀਂ ਸਾਰੇ ਅੱਜ ਇਕੱਤਰ ਹੋਏ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਸਾਡੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ, ਇਹਨਾਂ ਦੀ ਪੂਰੀ ਟੀਮ, ਅੱਜ ਅਸੀਂ ਪੁਸ਼ਪਾਂਜਲੀ ਕੀਤੀ ਹੈ। ਆਪਾਂ ਸਾਰੇ ਇਹਨਾਂ ਦੇ ਜੋ ਜੀਵਨ ਦੇ ਆਦਰਸ਼ ਸੀਗੇ, ਉਹਨਾਂ ਨੂੰ ਅਡਾਪਟ ਕਰਦੇ ਹੋਏ ਅੱਜ ਭਾਰਤੀ ਜਨਤਾ ਪਾਰਟੀ ਇੱਕ ਵੱਟ ਬ੍ਰਿਕਸ਼ ਬਣੇਗੀ।
ਭੰਡਾਰੀ ਸਾਹਿਬ।
11 ਜਨਵਰੀ, 11 ਫਰਵਰੀ 1968 ਨੂੰ ਪੰਡਿਤ ਜੀ ਦਾ ਮੁਗਲ ਸਰਾਏ ਦੇ ਰੇਲਵੇ ਸਟੇਸ਼ਨ ਦੇ ਉੱਪਰ ਇਹਨਾਂ ਦਾ ਸ਼ੱਕੀ ਹਾਲਾਤ ਦੇ ਵਿੱਚ ਸ਼ਵ ਮਿਲਿਆ ਔਰ ਇਹਨਾਂ ਨੇ ਜਿਹੜਾ ਸਾਨੂੰ ਸੁਨੇਹਾ ਦਿੱਤਾ, ਏਕਾਤਮ, ਮਾਨਵਵਾਦ ਔਰ ਅੰਤੋਦੈ, ਵੀ ਜਿਹੜਾ ਅਖੀਰਲੀ ਪੰਕਤੀ ਤੇ ਵੀ ਇਨਸਾਨ ਬੈਠਾ ਵਾ, ਉਹਦੇ ਕੋਲ ਸਰਕਾਰ ਦੀ ਹਰ ਸਕੀਮ ਪਹੁੰਚੇ, ਉਹਦੇ ਲਈ ਇਹਨਾਂ ਆਹਵਾਨ ਕੀਤਾ ਸੀ। ਔਰ ਸਾਨੂੰ ਅੱਜ ਗਰਵ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਜਿਹੜੀਆਂ ਸਕੀਮਾਂ ਲਿਆ ਰਹੇ ਆ, ਉਹਦੇ ਵਿੱਚ ਇਹਨਾਂ ਦਾ ਜੋ ਦੱਸਿਆ ਮਾਰਗਦਰਸ਼ਨ ਹੈ, ਉਹਦੇ ਉੱਪਰ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹ ਪੂਰਾ ਅਮਲ ਕਰ ਰਹੀ ਹੈ। ਅੱਜ ਅਸੀਂ ਸਾਰੇ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ ਆਪਣੇ ਕੰਮ ਨੂੰ ਅੱਗੇ ਵਧਾ ਰਹੇ ਹਾਂ ਔਰ ਪੰਜਾਬ ਦੇ ਵਿੱਚ ਵੀ 2027 ਦੇ ਵਿੱਚ ਸਾਡੀ ਸਰਕਾਰ ਬਣੇ, ਉਹਦੇ ਲਈ ਸਾਡੇ ਸਾਰੇ ਕਾਰਜਕਰਤਾ ਅੱਜ ਲਾਮਬੰਦ ਹੋਏ ਆ। ਅਸੀਂ ਪੁਸ਼ਪਾਂਜਲੀ ਕੀਤੀ ਹੈ ਔਰ ਅਸੀਂ ਅੱਜ ਪ੍ਰਣ ਲੈ ਕੇ ਜਾਵਾਂਗੇ ਕਿ ਜੋ ਸੁਨੇਹਾ ਉਹਨਾਂ ਨੇ ਸਾਨੂੰ ਬਤੌਰ ਜਨਸੰਘ ਦੇ ਸੰਸਥਾਪਕ ਮੈਂਬਰ, ਜਨਰਲ ਸੈਕਟਰੀ ਰਹੇ, ਜਨਸੰਘ ਦੇ ਪ੍ਰਧਾਨ ਵੀ ਰਹੇ ਔਰ ਉਸ ਤੋਂ ਭਾਰਤੀ ਜਨਤਾ ਪਾਰਟੀ ਬਣੀ। ਅੱਜ ਸਾਡੀ ਪਾਰਟੀ ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਅਸੀਂ ਉਹਨਾਂ ਦੇ ਆਦਰਸ਼ਾਂ ਤੋਂ ਅਗਾਂਹ ਵਧਦੇ ਹੋਏ ਅਸੀਂ ਪਾਰਟੀ ਨੂੰ ਪੂਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਔਰ ਮੈਂ ਸੰਧੂ ਸਾਹਿਬ ਦਾ, ਸਾਡੇ ਦਿਹਾਤੀ ਦੇ ਦੇਵਗਨ ਸਾਹਿਬ ਵੀ ਆਏ ਆ, ਸਾਡੇ ਕੁਮਾਰ ਅਮਿਤ ਜੀ ਆ, ਰਾਮ ਚਾਵਲਾ ਜੀ ਆ, ਮਾਨਵ ਆਪਣੇ ਸਤੀਸ਼ ਮੋਨਾ ਜੀ, ਸਾਡੀ ਸਾਰੀ ਯੂਥ ਦੀ ਟੀਮ ਦਾ ਮੈਂ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ ਅੱਜ ਇੱਥੇ ਓਪਨ ਕਾਰਜਕ੍ਰਮ ਕਰਾ ਕੇ ਸਾਰੇ ਸਮਾਜ ਨੂੰ ਸੁਨੇਹਾ ਦਿੱਤਾ ਵਾ ਵੀ ਅਸੀਂ ਆਪਣੇ ਜਿਹੜੇ ਸਾਡੇ ਪੁਰਖੇ ਆ, ਜਿਨ੍ਹਾਂ ਨੇ ਪਾਰਟੀ ਸ਼ੁਰੂਆਤ ਕੀਤੀ ਸੀ, ਅਸੀਂ ਉਹਨਾਂ ਨੂੰ ਨਮਨ ਕਰਨੇ ਆ, ਉਹਨਾਂ ਦੇ ਉੱਤੇ ਪੂਰਨੇ ਚੱਲ ਕੇ ਅਸੀਂ ਇੱਕ ਪੰਜਾਬ ਦੀ ਪਾਰਟੀ ਨੂੰ ਅਗਾਂਹ ਬਣਾਵਾਂਗੇ।
ਭੰਡਾਰੀ ਸਾਹਿਬ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ ਜੀ?
ਪੰਜਾਬ ਦੀ ਸਥਿਤੀ ਬੜੀ ਗੰਭੀਰ ਹੈ।
ਪੰਜਾਬ ਦੀ ਲਾਅ ਐਂਡ ਆਰਡਰ ਦੇ ਤਾਂ ਰੱਬ ਰਾਖਾ ਹੀ ਹੈ ਜੀ। ਅਸੀਂ ਦੇਖਦੇ ਹਾਂ ਕਿ ਰੋਜ਼ ਹੀ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਫਿਰੌਤੀਆਂ ਦੀ ਕਾਲਸ ਆ ਰਹੀਆਂ ਮੈਂ, ਗੈਂਗਸਟਰ ਸ਼ਰੇਆਮ ਘੁੰਮ ਰਹੇ ਆ। ਆ 2 ਦਿਨ ਪਹਿਲਾਂ, 3 ਦਿਨ ਪਹਿਲਾਂ ਸਾਡੇ ਜਲੰਧਰ ਸ਼ਹਿਰ ਦੇ ਵਿੱਚ ਮੁੰਡਾ ਲੱਕੀ ਓਬਰਾਏ, ਆਮ ਆਦਮੀ ਪਾਰਟੀ ਦਾ ਸਰਗਰਮ ਵਰਕਰ, ਗੁਰਦੁਆਰਾ ਸਾਹਿਬ ਆਇਆ ਔਰ ਜਿਸ ਤਰੀਕੇ ਦੇ ਨਾਲ ਸ਼ੂਟਰ ਨੇ ਦੋਨੇ ਹੱਥਾਂ ਦੇ ਵਿੱਚ ਪਿਸਤੌਲਾਂ ਫੜ ਕੇ ਉਹਦਾ ਬਰੂਟਲੀ ਮਰਡਰ ਕੀਤਾ ਵਾ, ਉਸ ਤੋਂ ਪਤਾ ਲੱਗਦਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਖਤਮ ਹੋ ਚੁੱਕਾ ਵਾ, ਵਰਦੀ ਦੀ ਗਰਿਮਾ ਬਿਲਕੁਲ ਖਤਮ ਹੋ ਚੁੱਕੀ ਹੈ, ਵਰਦੀ ਦਾ ਭੈ ਖਤਮ ਹੋ ਚੁੱਕਾ ਵਾ। ਇਹ ਪੰਜਾਬ ਪੁਲਿਸ ਉਹ ਪੁਲਿਸ ਹੈ ਜਿਹਨੇ ਆਤੰਕਵਾਦ ਨੂੰ ਖਤਮ ਕੀਤਾ ਸੀਗਾ। ਲੇਕਿਨ ਅੱਜ ਸਾਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਅੱਜ ਪੰਜਾਬ ਦੇ ਵਿੱਚ ਸਾਡਾ ਜਿਹੜਾ ਵਪਾਰੀ ਵਰਗ ਹੈ, ਸਾਡਾ ਜਿਹੜਾ ਇੰਡਸਟਰੀ ਹੈ, ਸਾਡੇ ਆਮ ਲੋਕ ਜਿਹੜੇ ਆ, ਉਹ ਸਾਰੇ ਭੈਭੀਤ ਹੈ। ਮਾਂ-ਬਾਪ ਨੂੰ ਡਰ ਹੈ ਕਿ ਮੇਰਾ ਬੱਚਾ ਬਾਹਰ ਗਿਆ ਵਾ, ਸ਼ਾਇਦ ਮੁੜ ਕੇ ਠੀਕ ਘਰ ਵਾਪਸ ਆਊਗਾ ਜਾਂ ਨਹੀਂ ਆਊਗਾ। ਇਸ ਲਈ ਮੇਰੀ ਡੀਜੀਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦੀ ਹੁਣ ਜਿਹੜੀ ਹੈ ਨਾ, ਛੱਡ ਦਿਓ। ਹੁਣ ਆਪਣੇ ਐਸਐਚਓ ਸਾਹਿਬਾਨ ਨੂੰ, ਡੀਐਸਪੀ ਸਾਹਿਬਾਨ ਨੂੰ, ਐਸਪੀ ਸਾਹਿਬਾਨ ਨੂੰ ਕਹੋ ਵੀ ਜਿਹੜਾ ਵੀ ਬੰਦਾ ਗਲਤ ਕੰਮ ਕਰਦਾ, ਚੱਕ ਕੇ ਜੇਲ੍ਹ 'ਚ ਭੇਜਾਂਗੇ ਤਾਂ ਪੰਜਾਬ ਬਚੇਗਾ, ਨਹੀਂ ਤਾਂ ਜੋ ਪੰਜਾਬ ਦੇ ਹਾਲਾਤ ਹੈਗੇ ਆ, ਅੱਜ ਪੰਜਾਬ ਦੇ ਲੋਕ ਤਰਾਹੀਮਾਮ ਕਰ ਰਹੇ ਆ।
ਸਤੀਸ਼ ਪੁੰਜ, ਭਾਰਤੀ ਜਨਤਾ ਪਾਰਟੀ ਛੇਹਰਟਾ ਮੰਡਲ ਵੱਲੋਂ ਪੰਡਿਤ ਦੀਨ ਦਿਆਲ ਉਪਾਧਿਆਏ ਜੀ ਦੇ ਜਯੰਤੀ ਦੇ ਉੱਤੇ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਛੇਹਰਟਾ ਚੌਂਕ ਦੇ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ, ਸਾਡੇ ਪੂਰਵ ਐਮਐਲਏ, ਪੂਰਵ ਸੀਪੀਐਸ ਕੇਡੀ ਭੰਡਾਰੀ ਜੀ, ਅੰਮ੍ਰਿਤਸਰ ਦੇ ਜਿਹੜੇ ਇੰਚਾਰਜ ਨੇ, ਕੁਮਾਰ ਅਮਿਤ ਜੀ, ਡਾਕਟਰ ਸੁਸ਼ੀਲ ਦੇਵਗਨ ਜੀ, ਅਵਿਨਾਸ਼ ਸ਼ੈਲਾ ਜੀ, ਸ਼ੈਂਕੀ ਅਰੋੜਾ ਜੀ ਤੇ ਪੂਰੀ ਛੇਹਰਟਾ ਮੰਡਲ ਦੀ ਟੀਮ ਮੌਜੂਦ ਸੀਗੀ। ਪੰਡਿਤ ਦੀਨ ਦਿਆਲ ਉਪਾਧਿਆਏ ਜੀ ਦੀ ਸ਼ਹਾਦਤ ਸਾਰੇ ਦੇਸ਼ ਦੇ ਵਿੱਚ ਇੱਕ ਮੈਸੇਜ ਹੈ। ਅੱਜ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਉਪਰਾਲਾ ਕੀਤਾ ਵਾ ਕਿ ਇਹ ਹਰ ਇੱਕ ਵਿਅਕਤੀ ਨੂੰ, ਹਰ ਇੱਕ ਸਮਾਜ ਨੂੰ, ਹਰ ਇੱਕ ਦੇਸ਼ ਦੇ ਕੋਨੇ-ਕੋਨੇ ਵਸਦੇ ਲੋਕਾਂ ਦਾ ਇੱਕ ਮੈਸੇਜ ਜਾਣਾ ਚਾਹੀਦਾ ਵਾ। ਪੰਡਿਤ ਦੀਨ ਦਿਆਲ ਉਪਾਧਿਆਏ ਜੀ ਆਪਣੇ ਆਰਐਸਐਸ ਦੇ ਵਿੱਚ ਪ੍ਰਚਾਰਕ ਸਨ। ਉਸ ਤੋਂ ਬਾਅਦ ਜਨਸੰਘ ਦੇ ਵਿੱਚ ਇੱਕ ਛੋਟਾ ਜਿਹਾ ਦੀਵਾ ਜਗਾ ਕੇ ਉਹਨਾਂ ਭਾਰਤੀ ਜਨਤਾ ਪਾਰਟੀ ਦੇ ਜਨਸੰਘ ਦੀ ਸ਼ੁਰੂਆਤ ਕੀਤੀ ਸੀ, ਜਿਹੜੀ ਅੱਜ ਪੂਰੀ ਮਿਸਾਲ ਬਣ ਕੇ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਆਲ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਉਹਦੀ ਰੋਸ਼ਨੀ ਦੇ ਰਹੀ ਆ। ਜੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ, ਭਾਰਤੀ ਜਨਤਾ ਪਾਰਟੀ ਹਿੰਦੁਸਤਾਨ 'ਚ ਸਰਕਾਰ ਆ, ਉਹ ਇਹਨਾਂ ਦੇ ਬਲੀਦਾਨ, ਇਹਨਾਂ ਦੀਆਂ ਕੁਰਬਾਨੀਆਂ ਸੀ ਜਿਹੜੀ ਅੱਜ ਭਾਰਤੀ ਜਨਤਾ ਪਾਰਟੀ ਆਪਣੇ ਪੈਰਾਂ ਤੇ ਖੜੀ ਹੋ ਸਕੀ ਆ।